ਅੱਜ ਆਪਾਂ ਆਏ ਹਾਂ Malerkotla ਦੇ ਬਹੁਤ ਹੀ ਵੱਡੇ ਸ਼ੋਰੂਮ ਦੇ ਵਿੱਚ, ਜਿੱਥੇ ਬਹੁਤ ਹੀ ਵੱਡੇ ਸਟਾਕ ਦੇ ਉੱਪਰ ਤੇ ਬਹੁਤ ਹੀ ਵੱਡੀ ਸਟਾਕ clearence ਸੇਲ ਲੱਗ ਗਈ ਤੇ ਰੇਟ ਤੁਹਾਨੂੰ ਉਹ ਮਿਲਣੇ ਨੇ ਜਿਹੜੇ ਫੈਕਟਰੀ 'ਚ ਮਿਲਦੇ ਨੇ, ਮਤਲਬ ਬਹੁਤ ਘੱਟ ਰੇਟਾਂ ਦੇ ਉੱਪਰ ਬਹੁਤ ਵੱਡਾ ਸਟੱਫ। ਆਹ ਦੇਖ ਲਓ, ਸਾਰੀਆਂ ਜੈਕਟਾਂ ਹੀ ਲੱਗੀਆਂ ਹੋਈਆਂ ਨੇ, ਆਹ ਦੇਖ ਲਓ, ਸਾਰੀਆਂ ਹੁੱਡੀਆਂ ਪਈਆਂ ਨੇ ਤੇ ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਜਿਹੜੀ ਸਰਦੀਆਂ ਦੀ ਇੱਥੇ ਮਿਲ ਜਾਣੀ ਆ ਤੇ ਡਿਸਕਾਊਂਟ ਬਹੁਤ ਮਿਲਣਾ। ਬਾਕੀ ਆਪਾਂ ਇੱਥੋਂ ਦੇ ਜਿਹੜੇ ਮਾਲਕ ਨੇ ਨਵੀਨ ਗੋਇਲ ਜੀ, ਇਹਨਾਂ ਤੋਂ ਜਾਣ ਲੈਂਦੇ ਆ। ਹੋਰ ਨਵੀਨ ਜੀ, ਫਿਰ ਕੀ ਕੀ ਧਮਾਕੇ ਅੱਜ ਕੀਤੇ ਨੇ?
ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਆਦਾਬ। ਅਸੀਂ ਜਿਹੜਾ ਲੈ ਕੇ ਆਏ ਹਾਂ ਸਟਾਕ, ਜਿੰਨਾ ਵੀ ਵਿੰਟਰ ਕਲੈਕਸ਼ਨ ਹੈ ਸਾਡੇ ਕੋਲੇ, ਉਹ ਤੁਹਾਨੂੰ ਸਭ ਡਿਸਕਾਊਂਟ 'ਤੇ ਦਵਾਂਗੇ। ਸਾਡੇ ਕੋਲ ਜਿਹੜੀਆਂ ਆਈਟਮਾਂ ਹੋਣਗੀਆਂ, ਤੁਹਾਨੂੰ ਬਿਲਕੁਲ ਜੈਨੂਅਨ ਰੇਟ ਹੋਣਗੇ ਔਰ ਮਾਰਕੀਟ ਦੇ ਵਿੱਚ ਕਿਤੇ ਨਹੀਂ ਮਿਲਣਗੇ। ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਅਸੀਂ ਜਾਕਟ। ਇਹ ਜਾਕਟ ਹੈ ਜੀ, ਬਹੁਤ ਵਿਕਦੀ ਹੈ ਇਹ। ਕੰਪਨੀ ਦਾ ਨਾਮ ਹੈ ਇੰਦਰਾ ਦੀ ਜਾਕਟ ਹੈ ਇਹ। ਬੈਸਟ ਕੁਆਲਿਟੀ ਹੈ। ਇਹਦੇ ਉੱਤੇ MRP ਤੇ ਨਿਗਾਹ ਮਾਰੋ ਤੁਸੀਂ। ਇਹ ਆਪਾਂ ਇੱਕ ਨਾ ਇੱਕ ਫ੍ਰੀ ਦਵਾਂਗੇ। ਫਸਟ ਟਾਈਮ ਜਾਕਟ ਦੇ ਉੱਤੇ ਇੰਨਾ ਡਿਸਕਾਊਂਟ ਮਿਲ ਰਿਹਾ ਹੈ। ਰਿਵਰਸੀਬਲ ਜਾਕਟ ਹੈ ਸਰ ਇਹ। ਕਨਸੈਪਟ ਚੈੱਕ ਕਰੋ।
ਵਾਹ ਜੀ ਵਾਹ!
ਜਿਹੜੇ ਮੰਨ ਲਓ ਮਾਈਨਸ ਟੈਂਪਰੇਚਰ ਵਾਲੇ ਪਾਉਂਦੇ ਨੇ, ਉਹ ਜਾਕਟਾਂ ਨੇ ਸਰ ਇਹ। ਆ ਲਓ, ਉਸ ਦਾ ਤੀਸਰਾ ਕਲਰ ਆ ਗਿਆ। ਆਹ ਦੇਖੋ ਜਾਕਟ, ਸੁਪਰ ਹਿੱਟ ਵਿਕਦੀ। ਐਮ ਤੋਂ ਲੈ ਕੇ ਐਲ ਐਕਸਲ ਸਾਈਜ਼ ਇਹਦੇ ਵਿੱਚ। ਹੁਣ ਲੋ ਨਾਰਮਲ ਰੇਂਜ ਦੇ ਵਿੱਚ।
ਰੇਟ ਦੱਸੀ ਜਾਇਓ ਜੀ ਨਾਲ ਦੀ ਨਾਲ।
ਰੇਟ ਸਰ ਬਹੁਤ ਜੈਨੂਅਨ ਰਹਿਣੇ ਨੇ। 1400 ਤੋਂ ਲੈ ਕੇ 2000 ਰੁਪਏ MRP ਹੋਏਗੀ, ਇੱਕ ਨਾ ਇੱਕ ਫ੍ਰੀ ਹੋਏਗੀ। ਜਾਕਟ ਤੁਹਾਨੂੰ ਡਿਸਕਾਊਂਟ ਦੇ ਵਿੱਚ ਮਿਲੇਗੀ ਸਾਰੀ। ਇੱਕ ਅੱਜ ਕੱਲ੍ਹ ਆਹ ਇੰਪੋਰਟਡ ਜਾਕਟ ਚੱਲ ਰਹੀ ਹੈ। ਇਹ ਵੈਲਵਟ ਵੀ ਕਹਿ ਸਕਦੇ ਹਾਂ ਇਹਨੂੰ, ਸ਼ਾਈਨਰ ਵੀ ਕਹਿ ਸਕਦੇ ਹਾਂ। ਬਹੁਤ ਚੱਲਦੀ ਪਈ ਹੈ ਇਸ ਟਾਈਮ ਇਹ ਫੈਬਰਿਕ। ਮਾਰਕੀਟ ਦੇ ਵਿੱਚ ਇਸ ਦਾ ਬਹੁਤ ਟ੍ਰੈਂਡ ਹੈ। ਕਸਟਮਰ ਬਹੁਤ ਪਸੰਦ ਕਰ ਰਹੇ ਇਸ ਟਾਈਮ ਇਹਨੂੰ, ਕਿਉਂਕਿ ਇਹ ਪਾ ਕੇ ਪਾਰਟੀ ਵੇਅਰ ਲੁੱਕ ਲੱਗਦੀ ਹੈ। ਇਹ ਆਪਾਂ ਡਿਸਕਾਊਂਟ ਦੇ ਵਿੱਚ ਹੀ ਦਵਾਂਗੇ ਕਸਟਮਰ ਨੂੰ ਸਾਰਿਆਂ ਨੂੰ। ਆਹ ਲਓ, ਤੁਸੀਂ ਕਲਰ ਡਿਜ਼ਾਈਨ ਚੈੱਕ ਕਰੋ। ਕਢਾਈਆਂ, ਐਮਬੋਡਰੀਆਂ, ਸਾਰੇ ਲੋਗੋ ਡਿਫਰੈਂਟ ਡਿਫਰੈਂਟ ਨੇ। ਇਹ ਆਫਰ ਹੈ ਸਰ, ਆਪਾਂ ਆਫਰ 'ਚ ਦਵਾਂਗੇ 1499 ਤੋਂ ਇੱਕ, ਜਿਹੜਾ ਦੋ ਬਾਏ ਕਰੇਗਾ ਉਹਨੂੰ 2500 ਦੇ ਦੋ। ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਦੇ ਰਹੇ ਹਾਂ ਇਹ।
ਹੂੰ ਹੂੰ
ਕਢਾਈਆਂ ਦੇਖੋ ਸਰ ਤੁਸੀਂ, ਇਹ ਸਾਰੀਆਂ ਕਢਾਈਆਂ ਹੋਈਆਂ।
ਐਨ ਪੂਰੀ ਬਰੋਡ।
ਇਹ ਜਿਹੜਾ ਕਸਟਮਰ ਵੀਡੀਓ ਸ਼ੇਅਰ ਕਰੇਗਾ, ਲਾਈਕ ਕਰੇਗਾ, ਕਮੈਂਟ ਕਰੇਗਾ, ਉਹਨੂੰ ਆਫਰ ਹੈ 2500 ਦੀਆਂ ਦੋ।
ਵਾਹ ਜੀ ਵਾਹ! ਕਲਰ ਦੇਖ ਲਓ, ਕਲਰ ਤਾਂ ਇਹਨਾਂ ਕੋਲੇ ਬਹੁਤ ਜ਼ਿਆਦਾ ਹੁੰਦੇ ਨੇ।
ਬਹੁਤ ਕਲਰ ਨੇ ਸਰ ਇਹ। ਮੈਂ ਤੁਹਾਨੂੰ ਪੰਜ ਛੇ ਕਲਰ ਡਿਜ਼ਾਈਨ ਦਿਖਾਏ ਨੇ, ਔਰ ਵੈਰਾਈਟੀ ਬਹੁਤ ਹੈ। ਹੁਣ ਤੁਹਾਨੂੰ ਨੈਕਸਟ ਆਈਟਮ ਦਿਖਾਣਾ ਹੁਡੀਜ਼। ਹੁੱਡੀ ਦੇ ਵਿੱਚ ਜਿਹੜੀ ਮਾਰਕੀਟ ਦੇ ਵਿੱਚ 1200, 1300, 1400 ਰੁਪਏ ਦੀ ਵਿਕਦੀ ਵੀ ਹੈ। ਦੇਖੋ ਤੁਸੀਂ, ਕੁਆਲਿਟੀ ਚੈੱਕ ਕਰੋ। ਡਿਜ਼ਾਈਨਰ ਹੁੱਡੀਆਂ ਨੇ ਜਿਹੜੇ ਬੱਚੇ ਅੱਜ ਕੱਲ੍ਹ ਪਸੰਦ ਕਰਦੇ ਨੇ, ਬੁਆਏਜ਼, ਸਾਰੀ ਉਹੀ ਹੁੱਡੀ ਹੋਏਗੀ। ਸਟਾਈਲ ਦੇਖੋ ਤੁਸੀਂ ਕਿੰਨੇ ਡਿਫਰੈਂਟ ਨੇ ਇਹਦੇ।
ਇਹ ਪਹਿਲਾਂ 1300, 1400, 1500 ਵਿਕ ਚੁੱਕੀ ਜੀ।
ਠੀਕ ਹੈ ਜੀ।
ਇਹਦਾ ਰੇਟ ਰਹਿਣ ਵਾਲਾ ਸਰ ਸਿਰਫ 700 ਰੁਪਏ।
ਵਾਹ ਜੀ ਵਾਹ।
ਜੇ ਦੋ ਪੀਸ ਲੈਣਗੇ, ਵੀਡੀਓ ਸ਼ੇਅਰ ਕਰਕੇ ਆਣਗੇ, ਉਹਨਾਂ ਨੂੰ 1300 ਰੁਪਏ।
1300 ਦੇ ਦੋ ਪੀਸ।
ਹਾਂਜੀ, 1300 ਰੁਪਏ ਦੀਆਂ ਦੋ।
ਕਰੀ ਚੱਲੋ ਜੀ, ਡਿਜ਼ਾਈਨ ਵੀ ਚੈੱਕ ਕਰੋ।
ਦੇਖੋ ਤੁਸੀਂ ਡਿਜ਼ਾਈਨ ਚੈੱਕ ਕਰੋ।
ਵਾਹ ਜੀ ਵਾਹ।
ਜੋ ਰੇਟ ਆਪਾਂ ਦੇ ਦਾਂਗੇ, ਕੋਈ ਨਹੀਂ ਦੇਗਾ ਸਰ।
ਕੋਈ ਨਹੀਂ ਦੇ ਸਕਦਾ।
ਹੋਲਸੇਲ ਰੇਟ ਵੀ ਨਹੀਂ ਹੈ ਇਸਦਾ। ਜੋ ਰੇਟ ਆਪਾਂ ਦੇ ਰਹੇ ਹਾਂ, ਆਪਾਂ ਬਸ ਇੱਕ ਹੈ ਵੀ ਇੱਕ ਆਪਣਾ ਕਾਊਂਟਰ ਦਾ ਟੇਸਟ ਬਣਾਉਣਾ ਵੀ ਇੱਕ ਸਭ ਤੋਂ ਸਸਤਾ ਕਾਊਂਟਰ ਹੈ ਇਹ ਆਪਣਾ। ਰੇਟ ਆਪਾਂ ਨੇ ਜੋ ਰੇਟ ਦੇਣਾ, ਅੱਗੇ ਵੀ ਫਿਕਸ ਰੇਟ ਦਵਾਂਗੇ ਕਸਟਮਰ ਨੂੰ, ਔਰ ਹੋਲਸੇਲ ਪ੍ਰਾਈਸ ਵਾਲੀ ਦਵਾਂਗੇ। ਇੱਕ ਆਹ ਦੇਖੋ, ਆਈਟਮ ਚੈੱਕ ਕਰੋ।
ਹਾਂ,
ਜਿੰਨੀ ਮਰਜ਼ੀ ਠੰਡ ਪਵੇ, ਜੇ ਠੰਡ ਕੋਲ ਦੀ ਵੀ ਲੰਘ ਜੇ, ਫੈਬਰਿਕ ਦੇਖੋ ਕਿੰਨਾ ਅੱਛਾ, ਸ਼ਾਨਦਾਰ।
ਫੈਬਰਿਕ ਬਹੁਤ ਪਿਆਰਾ ਲੱਗਦਾ।
ਆ ਲਓ ਜੀ।
3D logo ਆ ਗਿਆ ਹੈ ਜੀ।
ਹਾਂਜੀ, ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਇਹ ਸਾਰਾ ਨਾ, ਬਹੁਤ ਪਸੰਦ ਕਰ ਰਹੇ ਜਿਹੜੇ ਯੰਗ ਲੜਕੇ ਨੇ।
ਕਲਰ ਵੀ ਚੈੱਕ ਕਰ ਲਓ, ਡਿਜ਼ਾਈਨ ਵੀ ਚੈੱਕ ਕਰ ਲਓ।
ਹਾਂ, ਕਲਰ ਤਾਂ ਬਹੁਤ ਸੋਹਣੇ ਸਰ।
ਲਓ ਜੀ,
ਆ ਲਓ, ਐਮ ਤੋਂ XXL size ਰਹਿਣ ਵਾਲਾ ਹੈ। ਸਾਰੇ ਸਾਈਜ਼ ਹੈਗੇ ਆਪਣੇ ਪਾਸ।
ਸਾਈਜ਼ ਵੀ ਹੈਗੇ ਨੇ, ਨਾਲ ਕਲਰ ਵੀ ਹੈਗੇ ਨੇ, ਵੱਡੀ ਗੱਲ ਹੈ ਜੀ।
ਹਾਂਜੀ, ਐਮ ਤੋਂ ਲੈ ਕੇ XXL size ਹੈ, 3 ਸਾਈਡ ਕਾਟਨ ਹੈ। ਬਾਜ਼ਾਰ ਦੇ ਵਿੱਚ ਕਹਿੰਦੇ ਜੀ 45 ਲੰਬਾਈ ਹੈ, 40 ਲੰਬਾਈ ਹੈ, 43 ਲੰਬਾਈ ਹੈ। ਆਹ ਲੰਬਾਈ ਚੈੱਕ ਕਰੋ ਪਹਿਲਾਂ ਤੁਸੀਂ।
6 ਫੁੱਟ ਹਾਈਟ ਹੈ ਤੁਹਾਡੀ, ਸਮਝ ਲਓ ਉਹਦੇ ਹਿਸਾਬ ਨਾਲ 45 ਲੰਬਾਈ ਹੋਊਗੀ।
ਹਾਂਜੀ, ਕੁਆਲਿਟੀ ਚੈੱਕ ਕਰੋ, 3 ਸਾਈਡ ਕਾਟਨ ਹੈ, ਹੈਵੀ ਸਟੱਫ ਹੈ ਪੂਰਾ, ਔਰ ਰੇਟ ਬਹੁਤ ਜੈਨੂਅਨ। ਕਲਰ ਚਾਰਟ ਚੈੱਕ ਕਰੋ ਤੁਸੀਂ।
ਪਹਿਲਾਂ ਕਲਰ ਦੇਖੋ, ਫਿਰ ਤੁਹਾਨੂੰ ਰੇਟ ਵੀ ਦੱਸਦੇ ਹਾਂ।
ਆ ਲਓ ਜੀ, ਬਹੁਤ ਜੈਨੂਅਨ ਰੇਟ ਨੇ। ਜਿਹੜਾ ਲੋਅਰ ਦਾ ਰੇਟ ਰਹੇਗਾ ਸਰ, ਇਹ ਸਿਰਫ 550 ਰੁਪਏ ਫਲੈਟ। ਜਿਹੜਾ ਮਰਜ਼ੀ ਕਸਟਮਰ ਆ ਕੇ ਲੈ ਕੇ ਆ ਸਕਦਾ।
ਓਕੇ,
550 ਰੁਪਏ ਫਲੈਟ ਰਹੇਗਾ। ਨੈਰੋ ਵੀ ਹੈਗਾ ਆਪਣੇ ਕੋਲ, ਸਟ੍ਰੇਟ ਵੀ ਹੈਗਾ, ਸਾਰਾ ਹੈਗਾ, ਬੈਲ ਬੋਟਮ ਵੀ ਹੈਗਾ, ਜਿਹੋ ਜਿਹਾ ਮਰਜ਼ੀ ਲੈ ਲਿਓ, ਸਭ ਤਰ੍ਹਾਂ ਦੇ ਹੈਗੇ ਆਪਣੇ ਪਾਸ।
ਸਟੱਫ ਤਾਂ ਚੈੱਕ ਕਰ ਲਓ, ਵਾਧੂ ਸਟੱਫ ਹੈ।
5XL ਤੱਕ, ਇਹ 5XL ਤੱਕ ਮਿਲ ਜਾਏਗਾ। ਦੇਖੋ ਸਟ੍ਰੇਟ ਬੋਟਮ ਕਿੰਨੀ ਹੈ ਦੇਖੋ। ਜੈਨ ਸ਼ਾਕੜ, ਇਹ ਸ਼ਾਕੜ ਹੈ, ਅੱਜ ਕੱਲ੍ਹ ਯੰਗਸਟਰ ਮੁੰਡੇ ਬਹੁਤ ਪਸੰਦ ਕਰਦੇ ਨੇ। ਐਮ ਤੋਂ XXL size ਰਹਿਣ ਵਾਲਾ ਹੈ, ਜ਼ਿੱਪਰ ਤੇ ਬਟਨਾਂ ਦੇ ਵਿੱਚ ਦੋਨਾਂ 'ਚ ਮਿਲ ਜਾਏਗਾ। ਆਰਟੀਕਲ ਚੈੱਕ ਕਰੋ, ਡਿਜ਼ਾਈਨ ਬਹੁਤ ਨੇ ਆਪਣੇ ਪਾਸ। ਕਾਰਗੋ ਕਹਿੰਦੇ ਇਹਨੂੰ ਵੀ ਕਾਰਗੋ ਮੰਨ ਕੇ ਚੱਲੋ ਕੁਝ ਡਿਫਰੈਂਟ ਚੀਜ਼ਾਂ ਹੁੰਦੀਆਂ ਜਿਹੜੀਆਂ, ਉਹ ਚੀਜ਼ਾਂ ਨੇ ਇਹ। ਡਿਜ਼ਾਈਨ ਆਪਣੇ ਪਾਸ ਬਹੁਤ ਨੇ, ਇਹਦੇ ਵਿੱਚ ਕਲਰ ਹੈਗੇ 6 6 7 7 ਕਲਰ ਨੇ। ਔਰ ਫਲੈਟ ਆਪਾਂ ਇਹ 'ਚ ਡਿਸਕਾਊਂਟ ਦਵਾਂਗੇ ਆਪਾਂ ਤੁਹਾਨੂੰ। ਇਹ ਮਾਰਕੀਟ 'ਚ ਪਹਿਲਾਂ 1500, 1600 ਇਹ ਰੇਟ ਵਿਕਦੀ ਪਈ ਸੀ, ਹੁਣ ਆਪਾਂ ਤੁਹਾਨੂੰ 1500 ਦੀਆਂ ਦੋ, 800 ਰੁਪਏ ਦੀ ਇੱਕ। ਪੂਰੀ ਹੈਵੀ ਰਹਿਣ ਵਾਲੀ ਹੈ ਕੁਆਲਿਟੀ।
ਮਤਲਬ ਠੰਡ ਕੋਲੇ ਦੇ ਵੀ ਨਹੀਂ ਲੰਘ ਰਹੀ, ਜਿਵੇਂ ਤੁਸੀਂ ਕਿਹਾ ਸੀ ਇਹ ਪਾ ਕੇ।
ਮੈਂ ਕਿਹਾ ਜੀ ਤੁਸੀਂ ਠੰਡ ਕੁਆਲਿਟੀ ਦੇਖੋ ਤੁਸੀਂ ਕਿੰਨੀ ਫੰਕਸ਼ਨ ਪਾਰਟੀ ਵਿੱਚ ਜਿਵੇਂ ਮਰਜ਼ੀ ਪਾ ਲਓ ਤੁਸੀਂ, ਜਿਵੇਂ ਮਰਜ਼ੀ ਪਾਈ ਚੱਲੋ, ਜਾਕਟ ਵਾਂਗੂ ਪਾਈ ਚੱਲੋ, ਜਿਵੇਂ ਮਰਜ਼ੀ ਪਾਈ ਚੱਲੋ।
ਹਾਂ, ਕੁਆਲਿਟੀ ਆਹ ਦੇਖੋ ਜੀ, ਜਿੱਪਰ ਵਾਲੇ ਆਰਟੀਕਲ ਆ ਗਏ।
ਔਰ ਰੇਟ ਦੇਖੋ ਤੁਸੀਂ ਕੀ ਹੈ, ਬਿਲਕੁਲ ਜੈਨੂਅਨ ਸਰ, ਸੇਮ ਰੇਟ ਹੈ ਸਰ, ਸਭ ਸੇਮ।
ਇਹ ਜਿਹੜਾ ਜਿੱਪਰ ਵਾਲਾ ਰੇਟ ਹੈ, ਇਹਦਾ ਵੀ ਇਹੀ ਰੇਟ ਹੈ ਜੀ?
ਜੈਂਟਸ ਹਾਫ ਸਲੀਵ, ਇਹ ਜ਼ਿੱਪਰ ਦੇ ਵਿੱਚ ਹੈ, ਕਾਲਰ। ਇਹ ਬਹੁਤ ਪਸੰਦ ਕਰਦੇ ਨੇ, ਮੁੰਡੇ ਵੀ ਪਸੰਦ ਕਰਦੇ ਆ, ਸਿਆਣੇ ਵੀ ਪਸੰਦ ਕਰਦੇ ਆ।
ਦੇਖੋ, ਆਰਟੀਕਲ ਚੈੱਕ ਕਰੋ ਤੁਸੀਂ। ਇਹਦੇ ਵਿੱਚ ਵੀ ਆਪਾਂ ਆਫ ਦਵਾਂਗੇ। ਇਹਦੇ ਕਦੀ ਆਫ ਨਹੀਂ ਲੱਗਿਆ, ਇਹਦੇ ਵੀ ਆਪਾਂ ਆਫ ਦਵਾਂਗੇ।
ਕਿਉਂਕਿ ਸਦਾਬਹਾਰ ਪੈਣ ਵਾਲੀ ਆਈਟਮ ਹੈ, ਇਸ ਕਰਕੇ ਆਫ ਬਹੁਤ ਘੱਟ ਮਿਲਦਾ ਇਹਦੇ ਤੇ।
ਇਹ ਸਦਾ, ਹਾਂਜੀ। ਇਹ ਤਾਂ ਸਾਰਾ ਨਿਆ ਸਟਾਕ ਆਇਆ ਹੈ, ਡਿਸਕਾਊਂਟ ਵਾਸਤੇ ਲਿਆਤਾ ਆਪਾਂ ਨੇ ਡਿਸਕਾਊਂਟ ਇਹਦੇ ਤੇ। ਔਰ ਸਭ ਤੋਂ ਵੱਡੀ ਗੱਲ ਹੈ ਸਰ, ਇਹਦਾ ਸਾਈਜ਼ ਹੈ, ਇਹ ਐਮ ਤੋਂ ਲੈ ਕੇ 50 ਸਾਈਜ਼ ਤੱਕ ਮਿਲ ਜਾਏਗਾ।
ਮਤਲਬ ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ।
ਮਤਲਬ ਮਾਰਕੀਟ 'ਚ ਆਈਟਮ ਹੀ ਬਹੁਤ ਘੱਟ ਮਿਲਦੀ ਹੈ, ਕਿਉਂਕਿ ਲੋਕ ਲੈ ਕੇ ਹੀ ਬਹੁਤ ਘੱਟ ਆਉਂਦੇ ਨੇ ਇਹ ਚੀਜ਼।
ਹਾਂਜੀ। ਹਾਂ, ਇਹ ਕਿਸੇ ਕਿਸੇ ਕਾਊਂਟਰ ਤੇ ਹੀ ਮਿਲਦੀ ਹੈ ਸਰ ਇਹ।
ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਬਾਕੀ ਸਾਰਾ ਮਾਲ ਇੱਧਰ ਲੱਗਿਆ ਹੋਇਆ।
ਉਹ ਮਤਲਬ ਇਹ ਸਿਆਣੇ ਵੀ ਪਾ ਸਕਦੇ ਨੇ, ਏਜ ਵਾਲੇ ਵੀ ਪਾ ਸਕਦੇ, ਜਿਹੜੇ ਮਰਜ਼ੀ ਪਾ ਲਓ। ਡਿਜ਼ਾਈਨ ਬਹੁਤ ਹੈ ਸਰ ਇਹਦੇ ਵਿੱਚ। ਆਹ ਪੀਸ ਦੇਖੋ, ਆਹ ਦੇਖੋ ਪੀਸ ਕਿੱਡਾ ਸੋਹਣਾ
ਡਿਜ਼ਾਈਨ ਤਾਂ ਵਾਧੂ ਪਏ ਨੇ, ਦੇਖੋ ਕਿੱਡੇ ਪਿਆਰੇ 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 ਪੀਸ ਲੈ ਕੇ ਆਏ ਨੇ। ਤੇ ਇਹਦਾ ਫਿਰ ਇਹਦਾ ਵੀ ਪ੍ਰਾਈਸ ਦੱਸ ਦਿਓ ਜੀ, ਕੀ ਪ੍ਰਾਈਸ ਹੈ?
ਸਰ। ਇਹ MRP ਤੋਂ ਆਪਾਂ ਡਿਸਕਾਊਂਟ ਦਵਾਂਗੇ। ਇਹਦੇ ਤੇ MRP ਹੈ, ਕਿਉਂਕਿ ਸਾਰੇ ਅਲੱਗ-ਅਲੱਗ ਰੇਟ ਦੇ ਨੇ ਇਹ। ਉਹਦੇ ਆਪਾਂ ਡਿਸਕਾਊਂਟ ਦਵਾਂਗੇ 30% ਫਲੈਟ। ਵੀ ਸ਼ੇਪ
ਜਿਵੇਂ ਹੁਣ ਸਰਦੀ ਘਟਣੀ ਆ ਤਾਂ ਇਹ ਆਈਟਮਾਂ ਦੀ ਡਿਮਾਂਡ ਵਧਣੀ ਆ ਹੈ ਜੀ।
ਫੈਬਰਿਕ ਦੇਖੋ ਸਰ ਤੁਸੀਂ।
ਹਾਂ, ਫੈਬਰਿਕ ਬੜਾ ਬੜਾ ਪਿਆਰਾ ਫੈਬਰਿਕ ਹੈ।
ਹਾਂ, ਐਮ ਤੋਂ ਲੈ ਕੇ ਇਹ ਵੀ XL ਤੱਕ, ਡਬਲ XL ਤੱਕ ਮਿਲ ਜਾਏਗਾ। ਇੱਕ ਆਹ ਆਰਟੀਕਲ ਦੇਖੋ, ਚੈੱਕ ਕਰੋ, ਵੀ ਸ਼ੇਪ ਦੇ ਵਿੱਚ।
ਵੀ ਸ਼ੇਪ ਵੀ ਮਿਲ ਜੂਗਾ ਜੀ, ਗੋਲ ਗਲਾ ਵੀ ਮਿਲ ਜੂਗਾ ਜੀ।
ਹਾਂਜੀ, ਗੋਲ ਵਾਲਾ ਤਾਂ ਵਾਧੂ ਹੈ ਸਰ। ਵੀ ਸ਼ੇਪ ਦੇ ਆਰਟੀਕਲ ਘੱਟ ਮਿਲਦੇ ਆ। ਵੀ ਸ਼ੇਪ ਦੇ ਤੁਸੀਂ ਚੈੱਕ ਕਰੋ ਪਹਿਲਾਂ। ਚਲੋ, ਹੁਣ ਤੁਹਾਨੂੰ ਕਰ ਰਹੇ ਆਪਾਂ ਰਾਉਂਡ ਨੈਕ ਸ਼ੁਰੂ।
ਰਾਉਂਡ ਨੈਕ ਜਿਵੇਂ ਇਹਨਾਂ ਨੇ ਦੱਸਿਆ ਵੀ ਵਾਧੂ ਡਿਜ਼ਾਈਨ ਪਏ ਨੇ ਰਾਉਂਡ ਨੈਕ ਦਾ ਇਹਨਾਂ ਕੋਲੇ।
ਵਾਧੂ ਸਰ, ਵਾਧੂ। ਆ ਲਓ, ਕਾਲਰ ਆਰਟੀਕਲ, ਇਹ ਸਭ ਡਿਸਕਾਊਂਟ ਦੇ ਵਿੱਚ ਹੈ ਸਰ। ਜਿਹੜਾ ਵੀ ਕਸਟਮਰ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਆਏਗਾ, ਉਹਨੂੰ ਐਕਸਟਰਾ ਬੈਨੀਫਿਟ ਦਵਾਂਗੇ ਆਪਾਂ।
ਕਲਰ ਦੇਖ ਲਓ ਜੀ, ਮਤਲਬ ਸ਼ੇਅਰ ਕਰਕੇ ਇਹਨਾਂ ਨੂੰ ਦਿਖਾ ਦਿਓ ਤੇ ਐਕਸਟਰਾ ਬੈਨੀਫਿਟ ਲੈ ਜਾਓ ਇਹਨਾਂ ਤੋਂ।
ਹਾਂਜੀ। ਆ ਲਓ।
ਲਓ ਜੀ, ਆਰਟੀਕਲ ਚੈੱਕ ਕਰ ਲਓ। ਹੁਣ ਸਾਰੇ ਤੱਕ ਤੁਹਾਨੂੰ ਕਿੱਥੋਂ ਦਿਖਾ ਦਈਏ? ਆਹ ਕਰੋ ਜੀ ਚੈੱਕ, ਮੁੰਡਾ ਉਹ ਉੱਥੋਂ ਕੱਢ ਕੱਢ ਦਿੰਦਾ।
ਹਾਂ,
ਲਓ ਜੀ, ਆਰਟੀਕਲ ਦੇਖੋ ਕਿੰਨੇ ਨੇ,
ਸਭ ਤੋਂ ਟ੍ਰੈਂਡੀ ਆਰਟੀਕਲ ਹੈ ਜੀ ਇਹ, ਚੈੱਕ ਕਰੋ, ਬਹੁਤ ਵਿਕਦਾ ਹੈ। ਯੰਗਸਟਰ ਮੁੰਡੇ ਬਹੁਤ ਪਸੰਦ ਕਰਦੇ ਇਹਨੂੰ। ਕਲਰ ਚਾਰਟ ਇਸ ਟਾਈਮ ਮੇਰੇ ਕੋਲ ਪਾਸ ਤਿੰਨ ਹੀ ਹੈ, ਵੈਸੇ 6-7 ਕਲਰ ਹੁੰਦੇ ਨੇ।
ਕਲਰ ਚੈੱਕ ਕਰੋ ਜੀ।
ਰੇਂਜ ਬਹੁਤ ਰੀਜ਼ਨੇਬਲ ਹੈ ਨਾ। ਵਿਜ਼ਿਟ ਕਰੋ, ਰੇਟ ਚੈੱਕ ਕਰਿਓ ਜ਼ਰੂਰ। ਟਰੈਕ ਸੂਟ ਜਿਹੜਾ 3 ਥ੍ਰੈਡ ਕਾਟਨ ਹੈ ਸਰ, ਮਾਰਕੀਟ ਦੇ ਵਿੱਚ 2200 2300 ਰੁਪਏ ਵਿਕਦਾ ਪਿਆ।
Back to ਵੀ। ਹੂੰ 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 ਹੂੰ
ਆ ਲਓ, ਚੈੱਕ ਕਰੋ ਸਟੱਫ, ਔਰ ਪੂਰਾ ਹੈਵੀ ਰਹੇਗਾ।
ਹੂੰ
ਇਹਦਾ ਹੋਲਸੇਲ ਪ੍ਰਾਈਸ ਹੀ ਰਹੇਗਾ, ਜੋ ਰੇਟ ਰਹੇਗਾ ਆਪਣਾ ਹੋਲਸੇਲ ਦਾ ਰੇਟ ਹੀ ਰਹੇਗਾ।
ਤੇ ਲਓ ਜੀ, ਸਟੱਫ ਤਾਂ ਇੱਧਰ ਹੀ ਚੈੱਕ ਕਰ ਲਓ। ਆਪਾਂ ਨਵੀਨ ਜੀ, ਵੀਡੀਓ ਬਹੁਤ ਲੰਬੀ ਹੋਈ ਜਾਂਦੀ ਆ, ਆਪਾਂ ਐਂ ਦਿਖਾ ਦਿੰਦੇ ਆ।
ਹਾਂਜੀ। ਆ ਲਓ ਸਰ, ਇਹ ਸਰ ਇਹਦਾ ਜਿਹੜਾ ਰੇਟ ਹੈ ਫਲੈਟ ਆਪਾਂ 1499 ਰੁਪਏ ਦਵਾਂਗੇ।
ਦੇਖੋ,
ਬਾਕੀ ਘੱਟ ਰੇਟ ਦੇ ਵਿੱਚ ਤਾਂ ਬਹੁਤ ਮਿਲ ਜਾਣਗੇ ਤੁਹਾਨੂੰ। ਆ ਲਓ, ਇਹ ਥੋੜੇ ਲਾਈਟ weight ਹੁੰਦੇ ਨੇ। ਇਹ 800-900 ਰੁਪਏ ਤੋਂ ਸ਼ੁਰੂ ਹੋ ਜਾਏਗਾ ਸਰ ਇਹ।
ਮਤਲਬ 800-900 ਤੋਂ ਸ਼ੁਰੂ ਹੋ ਕੇ 1500 ਤੱਕ ਐਂਡ ਆ ਮਤਲਬ।
ਹਾਂ, ਹਾਂਜੀ, ਉਹ 1500 ਰੁਪਏ ਤੁਹਾਨੂੰ। ਆਹ ਦੇਖੋ, ਇਹ ਹੁਣ ਇਹ ਟਰੈਕ ਸੂਟ ਨੇ, ਇਹ 2 ਥ੍ਰੈਡ ਕਾਟਨ ਹੈ ਸਰ, ਉਹ 3 ਥ੍ਰੈਡ ਕਾਟਨ ਹੈਵੀ ਹੈ।
ਬਹੁਤ ਵੱਡੀ ਰੇਂਜ ਇਹਨਾਂ ਕੋਲੇ ਮਿਲਣੀ ਆ, ਕਲਰ ਕੰਬੀਨੇਸ਼ਨ ਮਿਲਦੇ ਨੇ ਇਹਨਾਂ ਕੋਲੇ, ਸਾਈਜ਼ ਬਹੁਤ ਵਧੀਆ ਮਿਲਦੇ ਨੇ। ਬਾਕੀ ਰੇਟ ਰੂਟ ਤਾਂ ਤੁਸੀਂ ਦੇਖ ਹੀ ਲਏ, ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਮਤਲਬ ਤੁਹਾਡੇ Choice ਦੀ ਹਰ ਚੀਜ਼ ਤੁਹਾਨੂੰ ਇੱਥੇ ਮਿਲ ਜਾਣੀ ਆ। ਤੇ ਪਹੁੰਚਣਾ ਕਿੱਥੇ ਆ ਤੁਸੀਂ? ਕਾਲਜ ਰੋਡ ਬੀਕਾਨੇਰ ਜਿਹੜਾ ਸ਼ਾਪ ਹੈ, ਉਹਦੇ ਬਿਲਕੁਲ ਨਾਲ ਤੁਹਾਨੂੰ ਮਿਲਣੀ ਹੈ ਜੀ ਇਹ ਸ਼ਾਪ। ਇੱਥੇ ਜ਼ਰੂਰ ਆਓ ਤੇ ਇੱਕ ਵਾਰੀ ਦੇਖ ਕੇ ਜ਼ਰੂਰ ਆਓ, ਤੁਸੀਂ ਨਿਰਾਸ਼ ਹੋ ਕੇ ਨਹੀਂ ਮੁੜੋਗੇ। ਬਾਕੀ ਮਿਲਦੇ ਰਹਾਂਗੇ ਅੱਗੇ ਵੀ ਇਹਨਾਂ ਦੀ ਵੀਡੀਓ ਦੇ ਨਾਲ। ਧੰਨਵਾਦ ਜੀ।